ਮੇਰਾ ਨਾਮ ਜੀ ਦਲਜੀਤ ਸਿੰਘ ਹੈ ਜੀ। ਅਸੀਂ ਬਰਨਾਲੇ ਬੱਸ ਸਟੈਂਡ 'ਤੇ ਡਿਊਟੀ ਕਰਦੇ ਹਾਂ ਜੀ PRTC ਵੱਲੋਂ ਜੀ। ਇੱਕ ਪਿਛਲੇ ਦਿਨੀ ਪ੍ਰਾਈਵੇਟ ਗੁਰੂ ਨਾਨਕ ਮਿਨੀ ਵਾਲਾ ਮਾਲਕ ਹੈ ਜੀ, ਉਹਨੇ ਵੀਡੀਓ ਵਾਇਰਲ ਕਰੀ ਹੈ, ਕਹਿੰਦੇ ਵੀ ਸਾਥੋਂ ਜਿਹੜੇ PRTC ਵਾਲੇ ਵਰਕਰ ਆ ਵੀ ਸਾਥੋਂ ਦੋ ਦੋ ਸੌ ਰੁਪਈਆ ਮੰਗਦੇ ਆ। ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜਾ ਉਹਦੀ ਬੱਸ ਚੱਲਦੀ ਆ, ਅਨਲੀਗਲ ਪਰਮਿਟ ਆ ਉਹਦਾ, ਅਤੇ ਜਿਹਦਾ ਜਿੱਧਰ ਦੀ ਉਹਨੂੰ ਪਰਮਿਟ ਮਿਲਿਆ ਵਾ ਉੱਧਰ ਦੀ ਉਹਦੀ ਬੱਸ ਨਹੀਂ ਜਾਂਦੀ, ਅਤੇ ਇੱਕ ਉਹ ਨਜਾਇਜ਼ ਬੱਸ ਚਲਾ ਰਿਹਾ। ਕਾਊਂਟਰ 'ਤੇ ਉਹਨੂੰ ਜਿਹੜਾ ਜਿਹੜਾ ਬਣਦਾ ਟਾਈਮ ਉਹ ਕਾਊਂਟਰ 'ਤੇ ਆਪਦਾ ਟਾਈਮ ਨਹੀਂ ਲਾਉਂਦਾ। ਪਹਿਲੀ ਗੱਲ ਤਾਂ ਇਹ ਆ, ਉਹਨੂੰ ਦੋ ਮਿੰਟ ਮਿਲੇ ਵੇ ਆ ਅਤੇ ਉਹ ਆਪਦਾ ਸਾਡੇ ਬਰਾਬਰ ਸਾਈਡ 'ਤੇ ਬੱਸ ਲਾ ਕੇ ਅੱਧਾ ਅੱਧਾ ਘੰਟਾ ਆਵਾਜ਼ਾਂ ਮਾਰੀ ਜਾਂਦਾ ਜੀ। ਉਹ ਕਦੇ ਅੜੀਸਰ ਦੀਆਂ ਮਾਰਦਾ, ਨਾ ਅੜੀਸਰ ਨੂੰ ਉਹਦਾ ਪਰਮਿਟ ਆ ਜੀ ਨਾ ਸਾਡਾ। ਅਨਲੀਗਲ ਸਵਾਰੀ ਚੜ੍ਹਾਉਂਦਾ, ਅਜੇ ਸਾਡੇ 'ਤੇ ਦੂਸ਼ਣ ਲਾਉਂਦਾ ਗਾ, ਅਸੀਂ ਧੱਕਾ ਗੁੰਡਾਗਰਦੀ ਕਰਦਾ ਗਾ, ਧੱਕੇ ਨਾਲ ਸਵਾਰੀਆਂ ਚੜ੍ਹਾਉਂਦਾ। ਕਹਿੰਦਾ ਮੈਂ ਅੜੀਸਰ ਜਾਊਂਗਾ, ਤੁਸੀਂ ਮੈਨੂੰ ਰੋਕ ਨਹੀਂ ਸਕਦੇ, ਮੇਰੇ ਤੁਹਾਡੇ ਕੋਲ ਕੋਈ ਅਥਾਰਟੀ ਨਹੀਂ ਹੈਗੀ। ਅਸੀਂ ਉਹਦੀ ਕਿਤੇ ਬੱਸ ਨਹੀਂ ਰੋਕੀ, ਅਤੇ ਉਹਦੇ ਜਦੋਂ ਨਜਾਇਜ਼ ਚੱਲਦੀ ਉਹ ਅਸੀਂ ਜ਼ਰੂਰ ਰੋਕਦੇ ਹਾਂ। ਨਜਾਇਜ਼ ਅਸੀਂ ਚੱਲਣ ਨਹੀਂ ਦਿੰਦੇ ਵੀ ਸਾਡੇ ਜੋ ਵੀ ਟਾਈਮ ਉਹਦੇ ਸਾਡੇ ਬੱਸ ਦੇ ਮਗਰ ਮੂਹਰੇ ਆ, ਨਜਾਇਜ਼ ਅਸੀਂ ਉਹਦੀ ਚੱਲਣ ਨਹੀਂ ਦਿੰਦੇ। ਫਿਰ ਵੀ ਸਾਨੂੰ ਤੁਸੀਂ ਕਹਿੰਦਾ ਵੀ ਐਂ ਕਰਦੇ, ਸਾਡੇ 'ਤੇ ਇਲਜ਼ਾਮ ਲਾਉਂਦਾ।
ਉਹਦਾ ਪਰਮਿਟ ਕਿੱਥੋਂ ਦੇ ਕਿੱਥੋਂ ਤੱਕ?
ਉਹਦਾ ਪਰਮਿਟ ਜੀ ਧੌਲਾ ਧੌਲੇ ਤੋਂ ਪਿੰਡਾਂ ਵਿੱਚ ਦੀ ਜਾਂਦੀ ਹੈ ਜੀ, ਇੱਧਰ ਅਸਪਾਲਾਂ ਨੂੰ, ਅਸਪਾਲ ਕਰਾਂ ਤੋਂ ਬਦਰੇ ਦਾ ਟਾਈਮ ਹੈ ਜੀ ਉਹਦਾ, ਅਤੇ ਉਹ ਹੰਡਿਆਏ ਵੀ ਵੀ ਜਾਂਦਾ ਜੀ ਐਤਵਾਰ ਐਤਵਾਰ ਨੂੰ, ਬਾਕੀ ਹੋਰ ਦਿਨ ਵੀ ਧੱਕੇ ਨਾਲ ਸਵਾਰੀ ਚੜ੍ਹਾ ਕੇ। ਇਹ ਬਲੈਕਮੇਲ ਕਰਦਾ ਸਾਨੂੰ ਜਾਣ ਕੇ ਵੀ ਮੇਰੇ ਕੋਲੇ ਪਰਮਿਟ, ਜਿਹੜੀ ਪਰਮਿਟ ਦੀ ਵੀ ਉਹਦੀ ਮੈਨੂੰ ਲੱਗਦਾ ਵੀ ਡੇਟ ਡੂਟ ਲੰਘੀ ਵੀ ਆ। ਇਹਨੇ ਵੀ ਜੇ ਕੋਈ ਉਹਦੇ ਕੋਲੇ ਪ੍ਰੂਫ ਆ ਜੀ, ਪ੍ਰੂਫ ਉਹ ਸਾਨੂੰ ਦੇਵੇ। ਉਹਦੇ ਕੋਲ ਹੈ ਹੀ ਕੁਛ ਨਹੀਂ ਗਾ, ਬਸ ਸਵਾਰੀ ਪਹਿਲੇ ਨਹੀਂ ਹੈਗੀ ਸਾਨੂੰ, ਇਹ ਉੱਤੋਂ ਕਹਿੰਦਾ ਮੈਂ ਅਸੀਂ ਪੈਸੇ ਦਿੰਦੇ ਉਹਨਾਂ ਨੂੰ। ਬਰਨਾਲੇ ਕਾਊਂਟਰ ਤੋਂ ਜੀ ਉਹਦੇ ਦੋ ਤਿੰਨ ਟਾਈਮ ਹੈ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ।
ਕਿੰਨਾ ਟਾਈਮ ਉਹਨੂੰ ਪਰਮਿਟ ਦਾ ਕਿੱਥੋਂ ਮਿਲਿਆ?
ਉਹਨੂੰ ਜੀ ਕਾਊਂਟਰ ਟਾਈਮ ਸਿਰਫ ਦੋ ਦੋ ਮਿੰਟ ਮਿਲੇ ਵੇ ਜੀ ਹਰੇਕ ਥਾਂ। ਉਹ ਜਦੋਂ ਵੀ ਆਉਂਦਾ ਅੱਧਾ ਅੱਧਾ ਘੰਟਾ ਲਾ ਕੇ ਜਾਂਦਾ ਜੀ ਸਾਈਡ 'ਤੇ। ਜਿਹੜਾ ਬਣਦਾ ਕਾਊਂਟਰ ਟਾਈਮ ਤਾਂ ਉਹ ਲਾਉਂਦਾ ਹੀ ਨਹੀਂ ਗਾ, ਸਾਈਡ 'ਤੇ ਖੜ੍ਹਾ ਕੇ ਸਵਾਰੀ ਖਰਾਬ ਕਰਦਾ, ਜੋ ਕਿ ਉਹਦਾ ਜਿਹੜਾ ਬਣਦਾ ਟਾਈਮ ਹੈ PRTC ਦੇ ਅੱਗੇ ਪਿੱਛੇ ਬਣਦਾ, ਸਾਨੂੰ ਤੰਗ ਕਰਦਾ ਜੀ। ਅਜੇ ਉੱਤੋਂ ਦੀ ਗੁੰਡਾਗਰਦੀ ਕਰਦਾ ਗਾ ਵੀ ਸਾਡੀ ਤਾਂ ਐਂ ਜਾਊਗੀ, ਤੁਸੀਂ ਸਾਨੂੰ ਰੋਕ ਨਹੀਂ ਸਕਦੇ, ਤੁਹਾਡੇ ਕੋਲ ਅਥਾਰਟੀ ਨਹੀਂ ਹੈਗੀ। ਜਿਹੜੇ ਅਨਲੀਗਲ ਟਾਈਮ ਚੱਲਦਾ ਸੀ, ਉੱਚ ਅਧਿਕਾਰੀਆਂ ਨੂੰ ਦੱਸਿਆ ਵਾ, ਸੂਚਿਤ ਕੀਤਾ ਵਾ ਵੀ ਇਹ ਬੱਸ ਐਂ ਚੱਲਦੀ ਆ, ਵੀ ਨਜਾਇਜ਼ ਟਾਈਮ ਲਾਉਂਦੀ ਆ, ਬਣਦੇ ਟਾਈਮ ਤੋਂ ਵੱਧ ਟਾਈਮ ਲਾਉਂਦੀ ਹੈ ਜੀ। ਜਿਹੜੀ ਉਹ ਬੰਦੇ ਨੇ ਵੀਡੀਓ ਭਰੀ ਆ, ਇੱਕ ਤਾਂ ਉਹ ਬਲੈਕਮੇਲ ਕਰਦਾ। ਜੇ ਉਹਦੇ ਕੋਲੇ ਕੋਈ ਵੀਡੀਓ ਹੈਗੀ ਆ ਜਾਂ ਕਿਸੇ ਉੱਚ ਅਧਿਕਾਰੀ, ਟਰਾਂਸਪੋਰਟ ਮੰਤਰੀ ਜਾਂ ਆਰ ਟੀ ਓ ਦਫ਼ਤਰ ਸਾਬਤ ਕਰੇ। ਇੱਕ ਜੀ ਇਹ ਜਿਹੜੀ ਮਿੰਨੀ ਵਾਲਾ ਮਾਲਕ ਆ, ਇਹ ਸਾਨੂੰ ਨਜਾਇਜ਼ ਕਹਿ ਰਿਹਾ ਗਾ, ਅਤੇ ਇਹਦੇ ਕੋਲ ਇੱਕ ਤਾਂ ਬੱਸ ਆ, ਬਾਕੀ ਹੋਰ ਵੀ ਪ੍ਰਾਈਵੇਟ ਆਪਰੇਟਰ, ਵੱਡੇ ਵੱਡੇ ਆਪਰੇਟਰ ਆ ਬਰਨਾਲੇ ਦੇ ਵਿੱਚ, ਉਹ ਉਹਨਾਂ ਦੀਆਂ ਬੱਸਾਂ ਸੌ ਸੌ ਕਿਲੋਮੀਟਰ ਕਰਦੀਆਂ। ਉਹਨਾਂ ਨੇ ਸਾਨੂੰ ਅੱਜ ਤੱਕ ਕਿਸੇ ਨੇ ਕੁਛ ਨਹੀਂ ਕਿਹਾ ਜੀ।
ਅਤੇ ਇਹਦੇ ਬ- ਬੰਦੇ ਕੋਲੇ ਜਿਹੜਾ ਪਰਮਿਟ ਆ, ਪੰਦਰਾਂ ਅਠਾਰਾਂ ਕਿਲੋਮੀਟਰ ਦਾ ਪਰਮਿਟ ਆ। ਇਹ ਸਾਨੂੰ ਕਹਿ ਰਿਹਾ ਵੀ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ। ਇੱਕ ਇਹ ਸਾਡੇ 'ਤੇ ਨਜਾਇਜ਼ ਲਾ ਰਿਹਾ ਅਤੇ ਸਾਨੂੰ ਹੋਰ ਕੋਈ ਪ੍ਰਾਈਵੇਟ ਵਾਲਿਆਂ ਨੇ ਅੱਜ ਤੱਕ ਕਿਸੇ ਨੇ ਆਖਿਆ। ਇੱਕ ਜੀ ਉਹ ਮਿੰਨੀ ਦੇ ਬਣਦੇ ਜਿਹੜਾ ਟਾਈਮ ਆ ਕਾਊਂਟਰ ਦੋ ਦੋ ਮਿੰਟ, ਉਹ ਟਾਈਮ ਲਾਉਂਦਾ ਅੱਧਾ ਅੱਧਾ ਘੰਟਾ। ਅਸੀਂ ਉਹਨੂੰ ਇਸ ਗੱਲ ਤੋਂ ਰੋਕਦੇ ਹਾਂ ਵੀ ਅਸੀਂ ਇਹ ਟਾਈਮ ਨਹੀਂ ਲਾਉਣ ਦੇਵਾਂਗੇ। ਇਹ ਗੱਲ ਉਹਦੇ ਚੁੱਭਦੀ ਹੈ ਵੀ ਉਹ ਕਹਿੰਦਾ ਵੀ ਨਹੀਂ, ਤਾਂ ਕਰਕੇ ਉਹ PRTC ਦਾ ਭੰਡੀ ਪ੍ਰਚਾਰ ਕਰਦਾ ਵੀ ਸਾਨੂੰ ਵਰਕਰ ਪੈਸੇ ਮੰਗਦੇ ਆ, ਵੀ ਨੁਕਸ ਕੱਢਦੇ ਸਾਡੇ ਦੇ ਵਿੱਚ, ਅਤੇ ਅਸੀਂ ਇਹ ਨਜਾਇਜ਼ ਨਹੀਂ ਹੋਣ ਦੇਵਾਂਗੇ। ਅਤੇ ਜੋ ਉਹਦੇ ਜਿਹੜਾ ਗਲਤ ਬੋਲਿਆ ਕਿ ਉਹਨੇ ਵੀਡੀਓ ਪਾਈ ਆ, ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।